ਬਹੁਤ ਬਹੁਤ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਸਾਡੇ ਕਮਰੇ ਪਾ ਦਿੱਤੇ।
ਓਹੋ, ਵਧੀਆ ਬਣ ਗਿਆ।
ਹੈਗਾ ਹੈਗਾ ਇੱਧਰ ਹੀ।
ਹਾਂ, ਬਣ ਗਿਆ।
ਹਾਂਜੀ, ਬਣ ਗਿਆ, ਬਣ ਗਿਆ। ਗਰੀਬਾਂ ਦਾ ਬਣਾ ਦਿੱਤਾ ਤੁਸੀਂ।
ਆ ਜਾ, ਆ ਜਾ। ਆ ਕੋ ਆ ਏਪੀ ਬਾਈ ਆ ਚੱਲ ਆਓ, ਆਜੋ ਆਜੋ।
ਚਲੋ ਕੋਈ ਜ਼ਿੰਦਗੀ ਵੱਧ ਜੂਗੀ।
ਨਹੀਂ ਲੈ, ਬਹੁਤ ਵਧੂਗੀ, ਕਿਉਂ ਨਹੀਂ ਵਧੂਗੀ? ਤੁਹਾਡੀਆਂ ਲੰਮੀਆਂ ਉਮਰਾਂ ਕਰਕੇ ਹੀ ਸਾਡੇ ਇਸ ਹੌਸਲੇ ਆ, ਹੋਰ ਕਾਹਦੇ।
ਰਕਸ਼ੇ ਦੇ ਤੇ ਛੱਡਣ ਜਾਇਆ ਕਰੇਂਗਾ ਕਿ ਨਹੀਂ?
ਹਾਂਜੀ ਹਾਂਜੀ।
ਵੇਖ ਲਾ, ਕੰਪਲੇਨ ਨਾ ਦੇ ਕੇ।
ਇਹਨਾਂ ਦਾ ਕੱਲ ਜਨਮ ਦਿਨ ਹੈ, ਮਨਾਉਣ ਤੁਹਾਡੇ ਨਾਲ ਆਏ ਹੋ।
ਹਾਂਜੀ, ਸ਼ੁਕਰ ਹੈ।
ਹਾਂ।
ਹੋਰ ਇਹਨਾਂ ਬੱਚਿਆਂ ਦੀ ਵੱਡੀ ਵੱਡੀ ਉਮਰ ਹੋਵੇ ਤੇ ਇਹਨਾਂ ਦੀਆਂ ਤਰੱਕੀਆਂ ਵਧਣ ਮਹਾਰਾਜ।
ਵੇਲਾ ਗਜਰੇ ਦੇ ਵਿੱਚ ਸੂਸ ਬਾਪੂ ਗੱਡੇ ਚੜ ਕੇ ਆਈ, ਮੁੜੀ ਦਾ ਪੱਤਾ ਹਰਿਆ ਭਰਿਆ, ਵੀਰ ਮੇਰਾ ਘੋੜੀ ਚੜਿਆ।
ਕੀ ਬਾਤ।
ਜੇ ਅੱਖਾਂ ਕਰਾਂ ਬੰਦ ਤੇ ਸੁਣਦੀ ਆਵਾਜ਼, ਤੂੰ ਗੱਲ ਮੇਰੀ ਮੰਨ, ਥੋੜਾ ਕਰ ਲੈ ਲਿਹਾਜ਼। ਜੇ ਆਣ ਕੇ ਤੂੰ ਛੇੜੇ ਮੇਰੇ ਦਿਲ ਵਾਲੇ ਸਾਜ਼, ਬਸ ਤੂੰ ਹੀ ਤੂੰ ਹੋਵੇਂ। ਜਦੋਂ ਜਾਗਾਂ ਹਰ ਸਵੇਰ ਤੇ ਸੋਵਾਂ ਹਰ ਰਾਤ, ਮੈਨੂੰ ਹਰ ਸਾਹ ਨਾਲ ਆਵੇ ਤੇਰੀ ਯਾਦ। ਦਿਨ ਚੰਗੇ ਲੱਗਦੇ ਤੇ ਚੰਗੇ ਨੇ ਹਾਲਾਤ, ਜਦੋਂ ਕੋਲੇ ਤੂੰ ਹੋਵੇਂ।
ਕੀ ਬਾਤ ਹੈ।